ਅੱਜ ਤੁਹਾਨੂੰ ਇੱਕ ਦੁੱਖ ਭਰੀ ਕਹਾਣੀ ਸੁਣਾਉਣ ਲੱਗੇ ਹਾਂ। ਇਹ ਕਹਾਣੀ ਹੈ ਜਿਹੜੀ ਬੜੀ ਗੌਰ ਦੇ ਨਾਲ ਸੁਣਨ ਵਾਲੀ ਹੈ। ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਵਾਂਗੇ, ਉਹਨੇ ਆਪਣਾ ਗੁਜ਼ਾਰਾ ਕਿਵੇਂ ਕੀਤਾ, ਜ਼ਿੰਦਗੀ ਕਿਵੇਂ ਚਲਾਈ ਤੇ ਅੱਜ ਉਹ ਕਿਸ ਹਾਲ ਦੇ ਵਿੱਚ ਹੈ। ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੱਕ ਅਜਿਹੇ ਸ਼ਖਸ ਦੇ ਨਾਲ। ਅਸੀਂ ਖੜੇ ਹਾਂ ਜੀ ਠੂਠਿਆਂ ਵਾਲੀ ਰੋਡ ਤੇ ਮਾਨ ਫਾਰਮ ਦੇ ਸਾਹਮਣੇ। ਇੱਧਰ ਤੁਹਾਡੀ ਨਿਗਾਹ ਮਰਵਾ ਦਈਏ, ਆ ਜਿਹੜਾ ਵਿਅਕਤੀ ਹੈ, ਪਹਿਲਾਂ ਆਪਣਾ ਟਾਈਮ ਪਾਸ ਕਰਦਾ ਸੀ ਜੀ ਇਹ ਰਿਕਸ਼ਾ ਰੇਹੜੀ ਚਲਾ ਕੇ, ਉਸ ਤੋਂ ਬਾਅਦ ਆਟੋ ਲੈ ਲਿਆ, ਪਰ ਅੱਜ ਅਜਿਹੇ ਹਾਲਤਾਂ ਦੇ ਵਿੱਚ ਹੈ ਕਿ ਕੋਈ ਵੀ ਇਹਦੇ ਨਾਲ ਖੜਨ ਨੂੰ ਤਿਆਰ ਨਹੀਂ ਹੈ। ਇਹਦੇ ਗਲੇ ਦੇ ਬਾਹਰ ਕੈਂਸਰ ਹੋਇਆ ਹੋਇਆ ਹੈ, ਜਿਹੜਾ ਕਿ ਜ਼ਖਮ ਰਿਸੀ ਜਾਂਦਾ ਰਿਸੀ ਜਾਂਦਾ ਹੈ। ਸੰਗਰੂਰ ਦੇ ਵਿੱਚ ਇਹਦਾ ਇਲਾਜ ਚੱਲ ਰਿਹਾ ਹੈ, ਕੋਈ ਵੀ ਇਹਦੀ ਬਾਂਹ ਨਹੀਂ ਫੜ ਰਿਹਾ, ਮਦਦ ਕਰਨ ਨੂੰ ਕੋਈ ਤਿਆਰ ਨਹੀਂ। ਪਰ ਤੁਹਾਨੂੰ ਅਪੀਲ ਹੈ ਹੱਥ ਜੋੜ ਕੇ ਕਿ ਤੁਸੀਂ ਇਹਦੀ ਜਿੰਨੀ ਮਦਦ ਕਰ ਸਕਦੇ ਹੋ, ਇਲਾਜ ਕਰਵਾ ਸਕਦੇ ਹੋ ਤਾਂ ਜ਼ਰੂਰ ਕਰਵਾਇਓ। ਸਾਡੇ ਪੰਜਾਬੀ ਭਰਾਵਾਂ ਨੂੰ, ਐਨ ਆਰ ਆਈ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹਦਾ ਅਸੀਂ ਮੋਬਾਈਲ ਨੰਬਰ, ਅਕਾਊਂਟ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਦੇ ਦਿਆਂਗੇ। ਤਾਂ ਦੋਸਤੋ, ਵੱਧ ਤੋਂ ਵੱਧ ਇਸ ਵਿਅਕਤੀ ਦੀ ਮਦਦ ਕਰਨ ਦੀ ਕੋਸ਼ਿਸ਼ ਕਰਿਓ। ਕੋਈ ਪੰਜਾਹ ਰੁਪਏ, ਸੌ ਰੁਪਏ, ਦੋ ਸੌ ਰੁਪਏ, ਜਿੰਨੀ ਵੀ ਤੁਸੀਂ ਮਦਦ ਕਰ ਸਕਦੇ ਹੋ। ਸਾਡੀ ਇਹੀ ਅਪੀਲ ਹੈ ਸੰਸਥਾਵਾਂ ਨੂੰ, ਜਥੇਬੰਦੀਆਂ ਨੂੰ, ਸਰਕਾਰ ਮੂਹਰੇ ਇਹ ਅਪੀਲ ਹੈ ਵੀ ਤੁਸੀਂ ਇਹਦੀ ਵੱਧ ਤੋਂ ਵੱਧ ਮਦਦ ਕਰੋ। ਧੰਨਵਾਦ ਜੀ।